ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillon village food ਤੇ। ਅੱਜ ਆਪਾਂ ਤੁਹਾਨੂੰ ਇਹ ਜਿਹੜੀ ਸਵੀਟ ਡਿਸ਼ ਆ ਉਹ ਬਣਾ ਕੇ ਦਿਖਾਵਾਂਗੇ। ਇਹ ਸਵੀਟ ਡਿਸ਼ ਨੂੰ ਤੁਸੀਂ ਕੀ ਨਾਂ ਦੇਣਾ ਚਾਹੁੰਦੇ ਹੋ, ਇਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਆਪਾਂ ਵੈਸੇ ਤਾਂ ਇਹਨੂੰ ਜੌਂ ਸੇਵੀਆਂ ਕਹਿੰਦੇ ਨੇ। ਆਪਾਂ ਇਹ ਜੌਂ ਸੇਵੀਆਂ ਨੇ ਇਹ ਜਿਹੜੀਆਂ ਬਣਾ ਕੇ ਤਿਆਰ ਕੀਤੀਆਂ ਨੇ। ਇਹ ਨੇ ਜਿਹੜੀਆਂ ਬਹੁਤ ਹੀ ਕਲਰਫੁੱਲ ਨੇ। ਕਲਰ ਨੇ ਜਿਹੜੇ ਆਪਾਂ ਇਹਦੇ ਵਿੱਚ ਜਦੋਂ ਇਹਨਾਂ ਨੂੰ ਵੱਟਦੇ ਹਾਂ ਉਸ ਟਾਈਮ ਆਪਾਂ ਪਾਉਂਦੇ ਹਾਂ। ਆਪਾਂ ਨੇ ਇੱਕ ਡੱਬੇ ਦੇ ਵਿੱਚ ਜਿਹੜੀਆਂ ਨੇ ਇਹ ਸੇਵੀਆਂ ਰੱਖੀਆਂ ਹੋਈਆਂ ਨੇ ਅਤੇ ਆਪਾਂ ਇਹ ਬਿਨਾਂ ਭੁੰਨੇ ਰੱਖੀਆਂ ਨੇ। ਹੁਣ ਆਪਾਂ ਜਿੰਨੀਆਂ ਕੁ ਵੀ ਆਪਾਂ ਇਸਤੇਮਾਲ ਕਰਨੀਆਂ ਨੇ, ਉਨੀਆਂ ਕੁ ਸੇਵੀਆਂ ਨੂੰ ਆਪਾਂ ਭੁੰਨ ਲਵਾਂਗੇ। ਦੇਖੋ ਜਿਹੜਾ ਇਹਨਾਂ ਦਾ ਕਲਰ ਹੈ ਇਹ ਬਹੁਤ ਹੀ ਵਧੀਆ ਲੱਗ ਰਿਹਾ ਏ। ਅਤੇ ਹੁਣ ਆਪਾਂ ਇੱਕ ਪਾਸੇ ਗੈਸ ਦੇ ਉੱਪਰ ਫਰਾਈ ਪੈਨ ਰੱਖਿਆ ਹੋਇਆ ਏ, ਉਹਨਾਂ ਨੂੰ ਆਪਾਂ ਪ੍ਰੀ ਇਹਨੂੰ ਪ੍ਰੀ ਹੀਟ ਕਰਾਂਗੇ ਅਤੇ ਬਾਅਦ ਵਿੱਚ ਆਪਾਂ ਇਹਦੀ ਜਿਹੜੀ ਫਲੇਮ ਆ ਬਿਲਕੁਲ ਲੋ ਕਰ ਦੇਵਾਂਗੇ ਅਤੇ ਹਲਕਾ ਹਲਕਾ ਇਹਨਾਂ ਸੇਵੀਆਂ ਨੂੰ ਆਪਾਂ ਭੁੰਨਾਂਗੇ। ਅਤੇ ਇਹ ਬਹੁਤ ਹੀ ਜ਼ਿਆਦਾ ਬਰੀਕ ਹੁੰਦੀਆਂ ਨੇ। ਇਹ ਆਪਾਂ ਨੇ ਮੈਦੇ ਤੋਂ ਤਿਆਰ ਕੀਤੀਆਂ ਹੋਈਆਂ ਨੇ। ਅਲੱਗ-ਅਲੱਗ ਇਹਦੇ ਵਿੱਚ ਆਪਾਂ ਨੇ ਕਲਰ ਨੇ ਜਿਹੜੇ ਉਹ ਪਾਏ ਹੋਏ ਨੇ। ਅਤੇ ਆਪਾਂ ਹੁਣ ਇਹਨੂੰ ਹੌਲੀ ਹੌਲੀ ਫਲੇਮ ਦੇ ਉੱਪਰ ਚਲਾਵਾਂਗੇ ਤਾਂ ਕਿ ਜਿਹੜੀਆਂ ਸੇਵੀਆਂ ਨੇ ਆਪਣੀਆਂ ਜ਼ਿਆਦਾ ਡਾਰਕ ਬਰਾਊਨ ਨਾ ਹੋਣ। ਆਪਾਂ ਜਦੋਂ ਇਹਦੇ ਵਿੱਚ ਹਲਕੀ ਹਲਕੀ ਸਮੈਲ ਆਉਣ ਲੱਗ ਜਾਊਗੀ, ਉਦੋਂ ਤੱਕ ਹੀ ਆਪਾਂ ਇਹਨਾਂ ਸੇਵੀਆਂ ਨੂੰ ਭੁੰਨਾਂਗੇ। ਅਤੇ ਦੇਖੋ ਜਿਹੜਾ ਇਹਨਾਂ ਦੇ ਕਲਰ ਨੇ ਬਹੁਤ ਹੀ ਵਧੀਆ ਲੱਗ ਰਹੇ ਨੇ। ਅਤੇ ਆਪਾਂ ਇਹ ਜਿਹੜੀਆਂ ਸੇਵੀਆਂ ਨੇ ਜਦੋਂ ਆਪਣੇ ਘਰ ਮਹਿਮਾਨ ਆਉਂਦੇ ਨੇ, ਉਹਨਾਂ ਨੂੰ ਵੀ ਬਣਾ ਕੇ ਖਵਾਵਾਂ ਖਵਾ ਸਕਦੇ ਹਾਂ। ਬੱਚਿਆਂ ਨੂੰ ਵੀ ਇਹ ਜਿਹੜੀਆਂ ਸੇਵੀਆਂ ਨੇ ਬਹੁਤ ਪਸੰਦ ਆਉਂਦੀਆਂ ਨੇ ਅਤੇ ਦੇਖਣ ਵਿੱਚ ਵੀ ਇਹ ਸੇਵੀਆਂ ਬਹੁਤ ਹੀ ਵਧੀਆ ਲੱਗਦੀਆਂ ਨੇ। ਅਤੇ ਦੇਖੋ ਜਿਹੜੀਆਂ ਇਹ ਸੇਵੀਆਂ ਦੇ ਵਿੱਚੋਂ ਹਲਕੀ ਹਲਕੀ ਖੁਸ਼ਬੂ ਆਉਣੀ ਸ਼ੁਰੂ ਹੋ ਗਈ ਹੈ ਅਤੇ ਸੇਵੀਆਂ ਨੇ ਜਿਹੜੀਆਂ ਆਪਣੀਆਂ ਇਹ ਭੁੱਜ ਗਈਆਂ ਨੇ। ਅਤੇ ਇਹਨਾਂ ਨੂੰ ਤੁਸੀਂ ਜੇਕਰ ਘਿਓ ਦੇ ਵਿੱਚ ਭੁੰਨਣਾ ਚਾਹੋ ਤਾਂ ਘਿਓ ਵਿੱਚ ਵੀ ਭੁੰਨ ਸਕਦੇ ਹੋ। ਅਤੇ ਦੇਖੋ ਆਪਾਂ ਨੇ ਸੇਵੀਆਂ ਨੇ ਜਿਹੜੀਆਂ ਭੁੰਨ ਲਈਆਂ ਨੇ। ਇੱਧਰ ਆਪਾਂ ਫਰਾਈ ਪੈਨ ਦੇ ਵਿੱਚ ਦੁੱਧ ਆ ਜਿਹੜਾ ਉਹ ਲੈ ਲਵਾਂਗੇ। ਆਪਾਂ ਨੇ ਇੱਕ ਕਿੱਲੋ ਦੁੱਧ ਲੈ ਲਿਆ ਏ। ਬਾਕੀ ਜਿਹੜੀਆਂ ਡੱਬੇ ਵਾਲੀਆਂ ਸੇਵੀਆਂ ਸੀਗੀਆਂ ਉਹਨਾਂ ਨੂੰ ਵੀ ਆਪਾਂ ਭੁੰਨ ਕੇ ਰੱਖ ਲਵਾਂਗੇ, ਕਿਉਂਕਿ ਅੱਗੇ ਆ ਜਿਹੜਾ ਬਰਸਾਤਾਂ ਦਾ ਮੌਸਮ ਆ ਰਿਹਾ ਏ, ਇਸ ਕਰਕੇ ਵੀ ਇਹ ਖਰਾਬ ਨਾ ਹੋ ਜਾਣ, ਇਹਨਾਂ ਦੇ ਵਿੱਚ ਸੁੰਡੀ ਨਾ ਪਵੇ, ਇਸ ਕਰਕੇ ਆਪਾਂ ਇਹਨਾਂ ਨੂੰ ਭੁੰਨ ਕੇ ਰੱਖਾਂਗੇ। ਅਤੇ ਜਦੋਂ ਵੀ ਆਪਾਂ ਇਹ ਬਣਾਉਣੀਆਂ ਹੋਣਗੀਆਂ ਤਾਂ ਆਪਾਂ ਨੂੰ ਬਣਾਉਣ ਦੇ ਵਿੱਚ ਵੀ ਆ ਜਿਹੜੀ ਆਸਾਨੀ ਹੋ ਜੂਗੀ। ਅਤੇ ਦੇਖੋ ਤੁਸੀਂ ਦੇਖ ਸਕਦੇ ਹੋ ਇਹ ਰੰਗ ਬਿਰੰਗੀਆਂ ਸੇਵੀਆਂ ਬਹੁਤ ਹੀ ਸੋਹਣੀਆਂ ਲੱਗ ਰਹੀਆਂ ਨੇ। ਅਤੇ ਇਹ ਜਿਹੜੀਆਂ ਸੇਵੀਆਂ ਨੇ ਇਹ ਮੈਦੇ ਤੋਂ ਤਿਆਰ ਕੀਤੀਆਂ ਹੋਈਆਂ ਨੇ। ਤੁਸੀਂ ਮੈਦਾ ਆਟਾ ਜਾਂ ਮੈਦਾ ਸੂਜੀ ਮਿਕਸ ਵੀ ਬਣਾ ਸਕਦੇ ਹੋ। ਅਤੇ ਇੱਧਰ ਦੇਖੋ ਆਪਣੀਆਂ ਜਿਹੜਾ ਦੁੱਧ ਧਰਿਆ ਹੋਇਆ ਸੀ ਆਪਾਂ ਨੇ ਉਹਨੂੰ ਬੋਇਲ ਆਉਣਾ ਸ਼ੁਰੂ ਹੋ ਗਿਆ। ਅਤੇ ਆਪਾਂ ਇਹਦੇ ਵਿੱਚ ਅੱਧੀ ਕੁ ਕੌਲੀ ਆ ਜਿਹੜੀ ਚੀਨੀ ਦੀ ਪਾਵਾਂਗੇ। ਚੀਨੀ ਆ ਜਿਹੜੀ ਵੱਧ ਘੱਟ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਜਿਵੇਂ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ। ਆਪਾਂ ਜਿਹੜਾ ਮਿੱਠਾ ਹੈ ਉਹ ਥੋੜ੍ਹਾ ਜਿਹਾ ਮੀਡੀਅਮ ਹੀ ਖਾਣਾ ਪਸੰਦ ਕਰਦੇ ਹਾਂ, ਜ਼ਿਆਦਾ ਮਿੱਠਾ ਥੋੜ੍ਹਾ ਜਿਹਾ ਬੱਚੇ ਘੱਟ ਹੀ ਪਸੰਦ ਕਰਦੇ ਨੇ।
ਤੇ ਦੇਖੋ ਇੱਧਰ ਦੁੱਧ ਆ ਜਿਹੜਾ ਉਹ ਵੀ ਆਪਣਾ ਉਬਲ ਗਿਆ ਏ ਤੇ ਇੱਕ ਉਬਾਲ ਆ ਗਿਆ ਸੀਗਾ ਇਹਨੂੰ। ਤੇ ਹੁਣ ਆਪਣੀਆਂ ਸੇਵੀਆਂ ਭੁੰਨ ਕੇ ਰੱਖੀਆਂ ਹੋਈਆਂ ਸੀ ਜਿਹੜੀਆਂ ਆਪਾਂ ਨੇ ਪਹਿਲਾਂ, ਉਹਨਾਂ ਨੂੰ ਆਪਾਂ ਦੁੱਧ ਦੇ ਵਿੱਚ ਪਾ ਲਵਾਂਗੇ। ਅੱਜ ਜਿਹੜਾ ਮੌਸਮ ਆ ਉਹ ਬਹੁਤ ਠੰਡਾ ਸੀਗਾ, ਸੋਚਿਆ ਕਿ ਆਪਾਂ ਬੱਚਿਆਂ ਲਈ ਕੁਛ ਮਿੱਠਾ ਬਣਾ ਲੈਂਦੇ ਹਾਂ। ਤੇ ਦੇਖੋ ਆਪਣੀਆਂ ਸੇਵੀਆਂ ਨੇ ਇਹ ਜਿਹੜੀਆਂ ਬਹੁਤ ਛੇਤੀ ਬਣ ਕੇ ਤਿਆਰ ਹੁੰਦੀਆਂ ਨੇ। ਇਹ ਬਹੁਤ ਹੀ ਜ਼ਿਆਦਾ ਬਰੀਕ ਹੋਣ ਕਰਕੇ ਇਹਨਾਂ ਨੂੰ ਪੱਕਣ ਦੇ ਵਿੱਚ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਦੋ ਕੁ ਉਬਾਲੀਆਂ ਦੇ ਉੱਪਰ ਇਹ ਜਿਹੜੀਆਂ ਸੇਵੀਆਂ ਨੇ ਚੰਗੀ ਤਰ੍ਹਾਂ ਗਲ ਜਾਂਦੀਆਂ ਨੇ। ਤੇ ਦੇਖੋ ਜਿਹੜੀਆਂ ਆਪਣੀਆਂ ਸੇਵੀਆਂ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ ਏ ਤੇ ਸੇਵੀਆਂ ਆਪਣੀਆਂ ਬਣ ਕੇ ਸਮਝ ਲਓ ਕਿ ਤਿਆਰ ਨੇ। ਆਪਾਂ ਦੋ ਕੁ ਮਿੰਟ ਇਹਨੂੰ ਹੋਰ ਰਝਾਉਣ ਤੋਂ ਬਾਅਦ ਫਿਰ ਆਪਾਂ ਪੰਜ ਸੱਤ ਮਿੰਟ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਢੱਕ ਕੇ ਭਾਫ ਦੇ ਨਾਲ ਕੀ ਆ ਕਿ ਕੋਈ ਵੀ ਚੀਜ਼ ਆ ਜਲਦੀ ਬਣ ਜਾਂਦੀ ਆ। ਤੇ ਹੁਣ ਆਪਾਂ ਸੇਵੀਆਂ ਦੇ ਵਿੱਚ ਦੁੱਧ ਆ ਜਿਹੜਾ ਉਹ ਹਿਸਾਬ ਦਾ ਪਾਇਆ ਏ, ਕਿਉਂਕਿ ਜਿਹੜਾ ਇਹਦੇ ਕਲਰ ਨੇ, ਜੇਕਰ ਆਪਾਂ ਦੁੱਧ ਘੱਟ ਰੱਖਾਂਗੇ ਤਾਂ ਜਿਹੜੇ ਇਹਨਾਂ ਦੇ ਕਲਰ ਨੇ ਉਹ ਆਪਾਂ ਨੂੰ ਚੰਗੀ ਤਰ੍ਹਾਂ ਇਹਨੇ ਜਿਹੜੇ ਨਜ਼ਰ ਆਉਣਗੇ। ਦੇਖੋ ਆਪਣੀਆਂ ਸੇਵੀਆਂ ਉਬਲ ਗਈਆਂ ਨੇ। ਤੇ ਦੇਖੋ ਹੁਣ ਆਪਾਂ ਇਹਨਾਂ ਨੂੰ ਗੈਸ ਆ ਜਿਹੜਾ ਬੰਦ ਕਰਕੇ ਥੋੜ੍ਹੇ ਟਾਈਮ ਲਈ ਰਝਾਵਾਂਗੇ। ਤੇ ਆਪਣੀਆਂ ਦੇਖੋ ਸੇਵੀਆਂ ਇੱਕਦਮ ਖਿੜੀਆਂ ਖਿੜੀਆਂ ਨੇ ਜਿਹੜੀਆਂ ਉਹ ਬਣੀਆਂ ਨੇ। ਜੇਕਰ ਆਪਾਂ ਇਹਦੇ ਵਿੱਚ ਦੁੱਧ ਜ਼ਿਆਦਾ ਪਾ ਦਾਂਗੇ ਤਾਂ ਸੇਵੀਆਂ ਆਪਣੀਆਂ ਨਜ਼ਰ ਜਿਹੜੀਆਂ ਨੇ ਘੱਟ ਆਉਣਗੀਆਂ। ਤੇ ਦੇਖੋ ਹੁਣ ਆਪਾਂ ਨੇ ਪੰਜ ਸੱਤ ਮਿੰਟ ਇਹਨੂੰ ਢੱਕ ਕੇ ਰੱਖ ਦਿੱਤਾ ਸੀਗਾ ਤੇ ਆਪਣੀਆਂ ਸੇਵੀਆਂ ਦਾ ਕਲਰ ਆ ਜਿਹੜਾ ਬਹੁਤ ਵਧੀਆ ਆਇਆ ਏ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਨਾਲ ਹੀ ਚੈਨਲ ਨੂੰ ਆ ਜਿਹੜਾ ਸਬਸਕ੍ਰਾਈਬ ਕਰ ਲਿਓ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਿਓ।